ਕਿਸਾਨ ਵੀਰੋ, ਪਿਛਲੇ ਦਿਨੀ ਆਪਾਂ ਦੇਖਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਹਾਈਬ੍ਰਿਡ ਝੋਨੇ ਅਤੇ ਪੂਸਾ ਚੁਤਾਲੀ ਉੱਪਰ ਸਖਤ ਪਾਬੰਦੀ ਲਗਾ ਦਿੱਤੀ ਗਈ ਆ। ਇਹ ਪੰਜਾਬ ਦੇ ਵਿੱਚ ਬੈਨ ਕੀਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਨੂੰ ਨਹੀਂ ਚੱਕੇਗੀ। ਸੋ ਆਪਾਂ ਇਹ ਚੀਜ਼ ਦਾ ਰਿਸਕ ਨਾ ਲਈਏ। ਸੋ ਆਪਾਂ ਇਸ ਦੇ ਬਦਲ ਦੇ ਵਿੱਚ ਕੀ ਲਾਈਏ? ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਨੇ ਕਿ ਇਹ ਝੋਨੇ ਜਿੱਥੇ ਲੱਗਦੇ ਸੀ ਤਾਂ ਉੱਥੇ ਆਪਾਂ ਇਹਦੇ ਬਦਲ ਦੇ ਵਿੱਚ ਕਿਹੜੇ ਝੋਨੇ ਲਾਈਏ, ਕਿਹੜਾ ਬੀਜ ਚੰਗਾ ਗਾ। ਸੋ ਆਪਾਂ ਉਹਦੇ ਬਾਰੇ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਸੋ ਆਪਾਂ ਹੁਣ ਨਵੇਂ ਬੀਜ ਕਿਹੜੇ ਲਾਈਏ, ਕਿਹੜਾ ਬੀਜ ਆਇਆ ਜਾਂ ਕਿਹੜੇ ਬੀਜ ਦਾ ਰਿਜ਼ਲਟ ਵਧੀਆ ਹੈਗਾ, ਕਿਹੜਾ ਝੋਨਾ ਨਹੀਂ ਡਿੱਗਦਾ ਤੇ ਉਹਦਾ ਜਿਹੜਾ ਝਾੜ ਵੀ ਚੰਗਾ ਆ ਰਿਹਾ ਕਿਸਾਨ ਵੀਰਾਂ ਲਈ, ਤੇ ਆਪਾਂ ਉਹਦੇ ਬਾਰੇ ਕਰਾਂਗੇ ਗੱਲ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਲੋਕਾਂ ਦੀ ਜਿਹੜੀ ਹੈਗੀ ਆ ਪਹਿਲੀ ਪਸੰਦ ਬਣੀ ਪਈ ਆ ਹੁਣ ਇੱਕ ਸੌ ਛੱਬੀ, ਪੀ ਆਰ ਇੱਕ ਸੌ ਛੱਬੀ। ਸੋ ਤੁਸੀਂ ਉਹ ਤਾਂ ਤੁਸੀਂ ਲਾ ਰਹੇ ਹੋ ਪਿਛਲੇ ਸਮੇਂ ਤੋਂ ਤੇ ਉਹਦਾ ਰਿਜ਼ਲਟ ਵੀ ਵਧੀਆ ਆ ਰਿਹਾ। ਤੇ ਬਾਕੀ ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇੱਕ ਜਿਹੜੀ ਨਵੀਂ ਕਿਸਮ ਆਈ ਆ ਪੀ ਆਰ ਇੱਕ ਸੌ ਬੱਤੀ, ਪੀ ਆਰ ਇੱਕ ਸੌ ਬੱਤੀ, ਜਿਹੜਾ ਜਿਹਦਾ ਕਿ ਟਾਈਮ ਪੀਰੀਅਡ ਹੈਗਾ ਇੱਕ ਸੌ ਗਿਆਰਾਂ ਕੁ ਦਿਨਾਂ ਦਾ ਇਹਦਾ ਤਕਰੀਬਨ ਟਾਈਮ ਪੀਰੀਅਡ ਆ, ਤੇ ਜਿਹੜਾ ਇਹਦਾ ਰਿਜ਼ਲਟ ਹੈਗਾ ਉਹ ਵੀ ਚੰਗਾ ਦੱਸਿਆ ਗਿਆ ਕਿ ਇਕੱਤੀ ਤੋਂ ਸਾਢੇ ਇਕੱਤੀ ਕੁਆਂਟਲ ਦੇ ਇਹ ਗੇੜ ਦੇ ਵਿੱਚ ਇਹਦਾ ਜਿਹੜਾ ਝਾੜ ਆਉਂਦਾ ਗਾ। ਸੋ ਤੁਸੀਂ ਇਹ ਪੀ ਆਰ ਇੱਕ ਸੌ ਬੱਤੀ ਲਗਾ ਸਕਦੇ ਹੋ, ਵਧੀਆ ਝੋਨਾ, ਵਧੀਆ ਰਿਜ਼ਲਟ ਦੱਸਿਆ ਗਿਆ ਇਹਦਾ। ਉਸ ਤੋਂ ਬਾਅਦ ਜੇ ਆਪਾਂ ਦੂਸਰੇ ਦੀ ਗੱਲ ਕਰੀਏ ਤਾਂ ਪੀ ਆਰ ਇੱਕ ਸੌ ਬਾਈ, ਜਿਹੜਾ ਪੀ ਆਰ ਇੱਕ ਸੌ ਬਾਈ ਇਹ ਥੋੜ੍ਹਾ ਲੰਬਾ ਸਮਾਂ ਲੈਂਦਾ ਤੇ ਪਰ ਇਹਦਾ ਰਿਜ਼ਲਟ ਕਹਿੰਦੇ ਬਹੁਤ ਵਧੀਆ ਹੈਗਾ। ਝੋਨਾ ਡਿੱਗਦਾ ਵੀ ਹੈ ਨਹੀਂ, ਇਹਦਾ ਕੱਦ ਦਰਮਿਆਨਾ ਹੁੰਦਾ ਕਿਸਾਨ ਵੀਰੋ, ਕੱਦ ਦਰਮਿਆਨਾ, ਸੋ ਡਿੱਗਦਾ ਇਹ ਹੈ ਨਹੀਂ ਗਾ ਤੇ ਰਿਜ਼ਲਟ ਇਹਦਾ ਕਹਿੰਦੇ ਬਹੁਤ ਵਧੀਆ। ਇਹਦਾ ਵੀ ਇਕੱਤੀ ਸਾਢੇ ਇਕੱਤੀ ਕੁਆਂਟਲ ਵਾਂਗੂ ਝਾੜ ਕਹਿੰਦੇ ਇਹਦਾ ਵੇਖਿਆ ਗਿਆ ਗਾ ਪੀ ਆਰ ਇੱਕ ਸੌ ਬਾਈ ਦਾ। ਸੋ ਜਿਹੜਾ ਇਹਦਾ ਟਾਈਮ ਪੀਰੀਅਡ ਆ ਉਹ ਹੈਗਾ ਇੱਕ ਸੌ ਇੱਕ ਸੌ ਸਤਾਰਾਂ ਦਿਨਾਂ ਦਾ। ਇੱਕ ਸੌ ਸਤਾਰਾਂ ਦਿਨਾਂ ਦੇ ਵਿੱਚ ਇਹ ਝੋਨਾ ਪੱਕ ਜਾਂਦਾ ਜਦੋਂ ਆਪਾਂ ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾ ਦਿੰਦੇ ਹਾਂ। ਉਸ ਤੋਂ ਬਾਅਦ ਇੱਕ ਸੌ ਸਤਾਰਾਂ ਦਿਨਾਂ ਦੇ ਇਹਦਾ ਟਾਈਮ ਪੀਰੀਅਡ ਹੈਗਾ। ਸੋ ਆਪਾਂ ਇਹ ਝੋਨਾ ਲਾ ਕੇ ਇਹ ਵੀ ਆਪਾਂ ਚੈੱਕ ਕਰ ਸਕਦੇ ਹਾਂ। ਸੋ ਬਹੁਤ ਸਾਰੇ ਕਿਸਾਨ ਭਰਾ ਇਹਨੂੰ ਲਾਉਂਦੇ ਆ ਰਹੇ ਆ ਪਿਛਲੇ ਕਈ ਸਾਲਾਂ ਤੋਂ ਤੇ ਇਹਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ। ਜੇਕਰ ਆਪਾਂ ਲੰਬੇ ਟਾਈਮ ਵਾਲਾ ਝੋਨਾ ਲਾਉਣਾ ਤਾਂ ਇਹ ਪੀ ਆਰ ਇੱਕ ਸੌ ਬੱਤੀ ਬਹੁਤ ਵਧੀਆ ਦੱਸਿਆ ਗਿਆ ਗਾ, ਇੱਕ ਸੌ ਬਾਈ, ਸੌਰੀ, ਇੱਕ ਸੌ ਬਾਈ। ਉਸ ਤੋਂ ਬਾਅਦ ਜਿਹੜਾ ਤੀਸਰੀ ਵੈਰਾਈਟੀ ਹੈਗੀ ਆ ਉਹ ਵਾਹਵਾ ਮਹਿੰਗੀ ਵੀ ਮਿਲੀ ਆ ਪਿਛਲੇ ਸਾਲਾਂ ਦੇ ਵਿੱਚ, ਦੋ ਢਾਈ ਸੌ ਰੁਪਏ ਕਿੱਲੋ ਕਿਸਾਨ ਵੀਰਾਂ ਨੇ ਉਸ ਦਾ ਬੀਜ ਲਿਆ ਗਾ। ਉਹ ਵੈਰਾਈਟੀ ਹੈਗੀ ਆ ਜੀ ਸੁਪਰੀਮ ਇੱਕ ਸੌ ਦਸ। ਸੋ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਪਤਾ ਵੀ ਹੋਊਗਾ ਚੀਜ਼ ਦੇ ਬਾਰੇ। ਸੁਪਰੀਮ ਇੱਕ ਸੌ ਦਸ ਵੈਰਾਈਟੀ ਆ ਇਹ ਝੋਨੇ ਦੀ। ਸੋ ਇਹ ਬਹੁਤ ਵਧੀਆ ਇਹਦਾ ਰਿਜ਼ਲਟ ਆ, ਬਹੁਤ ਵਧੀਆ ਇਹਦਾ ਝਾੜ ਆ। ਕੱਦ ਇਹਦਾ ਥੋੜ੍ਹਾ ਜਿਹਾ ਵੱਡਾ ਹੁੰਦਾ, ਪਰ ਜਿਹੜਾ ਇਹਦਾ ਨਾੜ ਆ ਉਹ ਵਧੀਆ ਮੋਟਾ ਅਤੇ ਸਖਤ ਹੁੰਦਾ, ਉਹ ਛੇਤੀ ਝੋਨਾ ਇਹ ਡਿੱਗਦਾ ਨਹੀਂ ਗਾ। ਕੱਦ ਥੋੜ੍ਹਾ ਜਿਹਾ ਇਹਦਾ ਵੱਡਾ ਹੁੰਦਾ ਗਾ। ਸੁਪਰੀਮ ਇੱਕ ਸੌ ਦਸ। ਸੋ ਜਿਹੜਾ ਇਹਦਾ ਝਾੜ ਦੱਸਿਆ, ਝਾੜ ਇਹਦਾ ਬਹੁਤ ਵਧੀਆ ਦੱਸਿਆ ਗਿਆ ਵੀ ਇਹ ਤੇਤੀ ਤੋਂ ਲੈ ਕੇ ਸੈਂਤੀ ਅਠੱਤੀ ਕੁਆਂਟਲ ਤੱਕ ਵੀ ਇਹਦਾ ਝਾੜ ਜਾ ਸਕਦਾ ਗਾ। ਸੋ ਬਹੁਤ ਵਧੀਆ ਇਹਦਾ ਝਾੜ ਦੱਸਿਆ ਗਿਆ। ਸੋ ਇਹ ਤਿੰਨ ਕਿਸਮਾਂ ਆਪਾਂ ਤੁਹਾਨੂੰ ਦੱਸੀਆਂ ਜਿਹੜੀਆਂ ਪੀ ਆਰ ਇੱਕ ਸੌ ਬੱਤੀ, ਪੀ ਆਰ ਇੱਕ ਸੌ ਬਾਈ ਅਤੇ ਸੁਪਰੀਮ ਇੱਕ ਸੌ ਦਸ। ਸੋ ਆਪਾਂ ਇਹ ਚੀਜ਼ਾਂ ਪੂਸਾ ਚੁਤਾਲੀ ਜਾਂ ਹਾਈਬ੍ਰਿਡ ਝੋਨੇ ਦੇ ਬਦਲ ਦੇ ਵਿੱਚ ਇਹ ਚੀਜ਼, ਇਹ ਵੈਰਾਈਟੀਆਂ ਲਾ ਸਕਦੇ ਹਾਂ। ਸੋ ਕਿਸਾਨ ਵੀਰੋ, ਪੂਸਾ ਚੁਤਾਲੀ ਜਾਂ ਹਾਈਬ੍ਰਿਡ ਵਾਲੇ ਭਰਾ ਰਿਸਕ ਨਾ ਲੈਣ, ਸਰਕਾਰਾਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਮਗਰੋਂ ਜਾ ਕੇ ਆਪਣਾ ਝੋਨਾ ਨਾ ਚੱਕਿਆ ਤਾਂ ਫਿਰ ਗਲਤ ਕੰਮ ਹੋ ਜਾਂਦਾ, ਕਿਉਂਕਿ ਇੰਨੇ ਚਿਰ ਦੀ ਮਿਹਨਤ ਕੀਤੀ, ਪਾਲਿਆ ਪਲੋਸਿਆ, ਸੋ ਫਿਰ ਮਗਰੋਂ ਰੁਲਦਾ ਫਿਰਦਾ ਮੰਡੀਆਂ 'ਚ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।